ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਇਸ ਨਗਰ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਜੋ ਸੰਗਤ ਪਹੁੰਚੀ ਹੈ, ਬਹੁਤ ਹੀ ਵਡਭਾਗੇ ਨੇ ਜੋ ਸਾਧ ਸੰਗਤ ਭਗਵਾਨ ਵਾਲਮੀਕ ਤੀਰਥ ਤੋਂ ਜੋ ਮੈਸੇਜ ਲੱਗਾ ਹੈ ਸਾਧ ਸੰਗਤ ਜੀ ਨੂੰ, ਜੋ ਕਿ 9-10 ਫਰਵਰੀ ਦੇ ਇਤਿਹਾਸਕ ਮੇਲੇ ਨੂੰ ਲੈ ਕੇ ਅੱਜ ਇੱਥੇ ਸੰਗਤ ਦੇ ਵਿੱਚ ਪਹੁੰਚੇ ਆ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਗੱਲ ਇਤਿਹਾਸ ਦੀ ਕੀਤੀ ਹੈ। ਜਿਹੜੀ ਕੌਮ ਦਾ ਗ੍ਰੰਥ ਨਹੀਂ, ਉਹਦਾ ਪੰਥ ਨਹੀਂ। ਸਤਿਗੁਰੂ ਪੂਰਨਨਾਥ ਮਹਾਰਾਜ ਜੀ ਨੇ ਸਾਡੀ ਕੌਮ ਨੂੰ ਜੋ ਆਦਿਵਾਸੀਆਂ ਦਾ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਸਮਰਪਿਤ ਕੀਤਾ ਹੈ, ਤਾਂ ਹੀ ਕੌਮ ਦੀ ਤਰੱਕੀ ਹੋਣੀ ਹੈ, ਤਾਂ ਹੀ ਕੌਮ ਅੱਗੇ ਵਧਣੀ ਹੈ, ਜੇਕਰ ਅਸੀਂ ਆਪਣੇ ਗੁਰੂ ਮਹਾਰਾਜ ਵੱਲੋਂ ਦਿੱਤੀ ਹੋਈ ਬਾਣੀ ਦਾ ਸਤਿਕਾਰ ਕਰਾਂਗੇ। ਘਰਾਂ ਘਰਾਂ ਦੇ ਵਿੱਚ ਬਾਣੀ ਦਾ ਪ੍ਰਕਾਸ਼ ਹੋਣਾ ਚਾਹੀਦਾ ਹੈ, ਤਾਂ ਜੋ ਭਗਵਾਨ ਵਾਲਮੀਕ ਮਹਾਰਾਜ, ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੇ ਜੋ ਉਹਨਾਂ ਦਾ ਇਤਿਹਾਸ ਹੈ, ਸਾਡੇ ਲੋਕਾਂ ਦੇ ਵਿੱਚ ਪਹੁੰਚ ਸਕੇ। ਸਾਡਾ ਜੋ ਇਤਿਹਾਸ ਹੈ, ਬਹੁਤ ਵੱਡਾ ਹੈ, ਪਰ ਸਾਡੀ ਕੌਮ ਹਜੇ ਤੱਕ ਆਪਣੇ ਇਤਿਹਾਸ ਤੋਂ ਜਾਣੂ ਨਹੀਂ ਹੋ ਸਕੀ। ਜਿੰਨਾ ਚਿਰ ਅਸੀਂ ਨਹੀਂ ਆਪਣੀ ਬਾਣੀ ਨੂੰ ਸਤਿਕਾਰ ਦਿੰਦੇ, ਜਿੰਨਾ ਚਿਰ ਅਸੀਂ ਨਹੀਂ ਆਪਣੇ ਧਰਮ ਦਾ ਸਤਿਕਾਰ ਕਰਦੇ, ਓਨਾ ਚਿਰ ਦੂਜੀਆਂ ਕੌਮਾਂ ਨੇ ਵੀ ਸਾਡੇ ਧਰਮ ਦਾ ਸਤਿਕਾਰ ਨਹੀਂ ਕਰਨਾ। ਇਸ ਲਈ ਬੇਨਤੀ ਹੈ, ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਦਿੱਤੀ ਹੋਈ ਬਾਣੀ ਦਾ ਵੱਧ ਤੋਂ ਵੱਧ ਪ੍ਰਚਾਰ ਪ੍ਰਸਾਰ ਕਰੀਏ ਤੇ ਵੱਧ ਤੋਂ ਵੱਧ ਸੰਗਤਾਂ ਨੂੰ ਨਾਮਦਾਨ ਦੇ ਨਾਲ ਜੋੜੀਏ, ਤਾਂ ਹੀ ਸਾਡੀ ਕੌਮ ਤਰੱਕੀ ਕਰ ਸਕਦੀ ਹੈ, ਅੱਗੇ ਵਧ ਸਕਦੀ ਹੈ। ਤੇ ਜੋ ਤੀਰਥ ਵੱਲੋਂ ਹੁਕਮਨਾਮੇ ਜਾਰੀ ਹੁੰਦੇ ਨੇ, ਉਹਨਾਂ ਤੇ ਸਾਰਿਆਂ ਨੂੰ ਪਹਿਰਾ ਦੇਣਾ ਚਾਹੀਦਾ ਹੈ। ਜੋ 9-10 ਫਰਵਰੀ ਦਾ ਇਤਿਹਾਸਕ ਮੇਲਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ, ਸਾਰੀ ਹੀ ਸਾਧ ਸੰਗਤ ਜੀ ਨੂੰ ਬੇਨਤੀ ਹੈ, 9 ਫਰਵਰੀ ਨੂੰ ਜੋ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਣੀ ਹੈ, ਪਹਿਲੀ ਵਾਰ ਇਹ ਕੱਢੀ ਜਾ ਰਹੀ ਹੈ। ਕਿਉਂ? ਕਿਉਂਕਿ ਸਾਡੀ ਕੌਮ ਦੀ, ਸਾਡੇ ਸਮਾਜ ਦੀ ਜਿਹੜੀ ਏਕਤਾ ਦਾ ਪਤਾ ਲੱਗ ਸਕੇ ਕਿ ਸਾਡੀ ਕੌਮ ਆਪਣੇ ਧਰਮ ਪ੍ਰਤੀ, ਆਪਣੇ ਗੁਰੂਆਂ ਪ੍ਰਤੀ ਕਿੰਨਾ ਕੁ ਜਾਗਰਤ ਹੈ। ਇਸ ਲਈ ਸਾਰੀ ਹੀ ਸਾਧ ਸੰਗਤ ਜੀ ਨੂੰ ਬੇਨਤੀ ਹੈ, ਵੱਧ ਚੜ੍ਹ ਕੇ 8 ਫਰਵਰੀ ਨੂੰ ਤੀਰਥ ਤੇ ਪਹੁੰਚ ਕੇ 9 ਫਰਵਰੀ ਨੂੰ ਜੋ ਸ਼ੋਭਾ ਯਾਤਰਾ ਨਿਕਲਣੀ ਹੈ, ਉਸ ਦੇ ਵਿੱਚ ਸ਼ਾਮਲ ਹੋ ਕੇ ਗੁਰੂ ਮਹਾਰਾਜ ਦੀ ਬਾਣੀ ਨੂੰ ਸਜਾ ਕੇ ਪੂਰੇ ਅੰਮ੍ਰਿਤਸਰ ਦੇ ਵਿੱਚ ਆਪਾਂ ਪ੍ਰਚਾਰ ਪ੍ਰਸਾਰ ਕਰਨਾ ਹੈ। ਇਸ ਲਈ ਸਾਰੀ ਸਾਧ ਸੰਗਤ ਜੀ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਤੀਰਥ ਤੇ ਪਹੁੰਚੋ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ।